ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਗੁਰਬਾਣੀ ਦੇ ਆਸ਼ੇ ਮੁਤਾਬਿਕ ਜਿਹੜਾ ਸਾਡਾ ਜੀਵਨ ਹੈ ਉਹਨੂੰ ਜੀਣ ਦੀ ਕੋਸ਼ਿਸ਼ ਕਰੀਏ ਤੇ ਉਹਦੇ ਤੋਂ ਸਿੱਖੀਏ, ਤਾਂ ਕਿ ਅਸੀਂ ਮਨੋਵਿਗਿਆਨਿਕ ਤੌਰ ਤੇ ਔਰ ਆਪਣੇ ਜਿਹੜਾ ਸਾਡਾ ਰੋਜ਼ ਦਾ ਇੱਕ ਦੂਜੇ ਨਾਲ ਰਿਲੇਸ਼ਨਸ਼ਿਪ ਹੈ ਉਹ ਬੈਟਰ ਹੋ ਸਕੇ ਤੇ ਅਸੀਂ ਇੱਕ ਸੋਹਣਾ ਸਮਾਜ ਸਿਰਜਣ ਦੀ ਕੋਸ਼ਿਸ਼ ਕਰੀਏ। ਇਹਦੇ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਅਸੀਂ ਇੱਕ ਟੌਪਿਕ ਸ਼ੁਰੂ ਕਰਨਾ ਚਾਹੁੰਦੇ ਹਾਂ ਜੀ, ਉਹ ਬੜਾ ਇੰਪੋਰਟੈਂਟ ਹੈਗਾ, ਸਾਡੇ ਆਮ ਜੀਵਨ ਦੇ ਵਿੱਚ ਅਸੀਂ ਬੜਾ ਯੂਜ਼ ਕਰਦੇ ਹਾਂ ਜਾਂ ਕਈ ਵਾਰੀ ਉਹਦੇ ਕਰਕੇ ਕਈ ਗੁੱਸੇ ਗਿਲੇ ਕਈ ਕੁਛ ਹੈਗਾ। ਸੋ ਮੇਰਾ ਭਾਵ ਹੈ ਮਾਫੀ ਤੋਂ ਕਿਉਂਕਿ ਅਸੀਂ ਸਮਾਜਿਕ ਪ੍ਰਾਣੀ ਹਾਂ।
ਜੀ,
ਆਫਟਰ ਆਲ ਕੋਈ ਨਾ ਕੋਈ ਗੁੱਸਾ ਗਿਲਾ, ਕਿਸੇ ਨਾਲ ਝਗੜਾ, ਕਿਸੇ ਨਾਲ ਕੁਝ, ਜਦੋਂ ਅਸੀਂ ਆਪਸ ਵਿੱਚ ਨਹੀਂ ਰਲਦੇ ਤਾਂ ਕੋਈ ਨਾ ਕੋਈ ਅਸੀਂ ਇੱਕ ਕਨਫਲਿਕਟ ਜਿਹਾ ਸ਼ੁਰੂ ਹੋ ਜਾਂਦਾ। ਸੋ ਉਹਦੇ ਵਿੱਚੋਂ ਕਈ ਇੱਕ ਚੀਜ਼ ਨਿਕਲਦੀ ਹੈ ਕਿ ਫੋਰਗਿਵਨੈਸ, ਮਾਫੀ।
ਹੂੰ ਹੂੰ
ਸੋ ਇਸ ਟੌਪਿਕ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਥੋੜ੍ਹੀ ਜਿਹੀ ਭੂਮਿਕਾ ਇਸ ਕਰਕੇ ਬੰਨ੍ਹਾਂ ਕਿ ਅਸੀਂ ਜਿਹੜਾ ਭਾਵੇਂ ਅਸੀਂ ਕਈ ਐਪੀਸੋਡ ਲੱਗਾਂਗੇ, ਪਰ ਅਸੀਂ ਉਹਦੇ ਬਾਰੇ ਸਰੋਤਿਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਇਹਨੂੰ ਇੱਦਾਂ ਐਕਸਪਲੇਨ ਕਰਨਾ ਚਾਹੁੰਦੇ ਹਾਂ ਕਿ ਮਾਫੀ ਕੀ ਹੈ, ਉਹਦੇ ਲਾਭ ਕੀ ਹੈ, ਮਨੋਵਿਗਿਆਨਿਕ ਨੁਕਸਾਨ ਕੀ ਹੈ, ਦੇਣ ਵਾਲੇ ਨੂੰ ਕੀ ਲਾਭ ਹੈ ਤੇ ਲੈਣ ਵਾਲੇ ਨੂੰ ਕੀ ਲਾਭ ਹੈ ਜਾਂ ਨੁਕਸਾਨ ਹੈ, ਗੁਰਬਾਣੀ ਦਾ ਪੱਖ ਕੀ ਹੈ, ਮਨੋਵਿਗਿਆਨਿਕ ਪੱਖ ਕੀ ਹੈ, ਉਹਦੇ ਨਾਲ ਸਾਨੂੰ ਫਾਇਦੇ ਕੀ ਕੀ ਹੋਰ ਹੋ ਸਕਦੇ ਹੈ, ਕੀ ਵਾਕਈ ਅਸੀਂ ਮਾਫ ਕਰਦੇ ਹਾਂ ਕਿ ਅਸੀਂ ਉਹਨੂੰ ਯਾਦ ਰੱਖਦੇ ਹਾਂ। ਸੋ ਡਿਫਰੈਂਟ ਪ੍ਰੋਸਪੈਕਟਿਵ ਤੋਂ ਅਸੀਂ ਇਹ ਸਾਰਾ ਡਿਸਕਸ ਕਰਨਾ।
ਜੀ।
ਸੋ ਜਿੰਨਾ ਜਿੰਨਾ ਵੀ ਸਾਡਾ ਡਿਸਕਸ ਹੁੰਦਾ ਜਾਏਗਾ ਅਸੀਂ ਉਹਨੂੰ ਉਸ ਹਿਸਾਬ ਨਾਲ ਚੱਲਾਂਗੇ ਕਿ ਮਾਫੀ ਮੰਗਣਾ ਕਿਧਰੇ ਇਹ ਤਾਂ ਨਹੀਂ ਹੈ ਕਿ ਸਾਡੀ ਕਾਇਰਤਾ ਦੀ ਨਿਸ਼ਾਨੀ ਹੈ ਜਾਂ ਸੁਧਾਰ ਹੋ ਜਾਂਦਾ ਜਾਂ ਨਹੀਂ ਸੁਧਾਰ ਹੁੰਦਾ ਜਿਹਨੂੰ ਮਾਫ ਕੀਤਾ। ਅਸੀਂ ਕਰਨਾ ਕੀ ਚਾਹੁੰਦੇ ਹਾਂ, ਅਚੀਵ ਕੀ ਕਰਨਾ ਚਾਹੁੰਦੇ ਹਾਂ, ਫਾਈਨਲ ਅਚੀਵਮੈਂਟ ਕੀ ਹੈ, ਕੀ ਸਾਡੇ ਰਿਲੇਸ਼ਨ ਵਾਪਸ ਉਸੇ ਥਾਂ 'ਤੇ ਆ ਜਾਂਦੇ ਆ ਕਿ ਨਹੀਂ ਆਉਂਦੇ ਕਦੀ ਵੀ। ਸੋ ਇਹ ਸਾਰੇ ਆਸਪੈਕਟਸ ਅਸੀਂ ਆਉਣ 'ਤੇ ਡਿਸਕਸ ਕਰਾਂਗੇ। ਸੋ ਪਹਿਲਾਂ ਸ਼ੁਰੂ ਕਰੀਏ ਅਸੀਂ ਮਾਫੀ ਕੀ ਹੈ।
ਜੀ,
ਪਹਿਲਾ ਕੁਐਸਚਨ ਹੈ, what is forgiveness?
ਆ ਦੇਖੋ, ਅਸੀਂ ਜਦੋਂ ਕਰਦੇ ਹਾਂ ਮੁਆਫੀ ਕੀ ਆ, ਜਿਹੜੇ ਕੋਸ਼ਾਂ ਵਿੱਚ ਸਾਡੀਆਂ ਡਿਕਸ਼ਨਰੀਆਂ ਵਿੱਚ ਜਿਹੜੇ ਅਰਥ ਦਿੱਤੇ ਹੋਏ ਆ ਉਹਦੇ ਤੋਂ ਹੀ ਸ਼ੁਰੂ ਕਰਦੇ ਹਾਂ। ਉਹਦੇ 'ਚ ਆ ਵੀ ਦੁੱਖ ਸੁੱਖ ਸਹਾਰਨ ਵਾਲੀ ਚਿੱਤ ਦੀ ਬਿਰਤੀ, ਔਰ ਦੂਜਾ ਇਹਦਾ ਜਿਹੜਾ ਧਰਤੀ ਆ, ਪ੍ਰਿਥਵੀ ਆ, ਖਿਮਾ ਦਾ ਇੱਕ ਅਰਥ ਪ੍ਰਿਥਵੀ ਆ, ਪ੍ਰਿਥਵੀ ਵੀ ਆ। ਫਿਰ ਇਹਦਾ ਅਰਥ ਧੀਰਜ, ਵਧੀਕੀ ਸੁਹਾਰਨ ਦਾ ਸੁਭਾਅ, ਸਹਿਣਸ਼ੀਲਤਾ ਅਤੇ ਇਸ ਤੋਂ ਇਲਾਵਾ ਕੁਝ ਹੋਰ ਅਰਥ ਵੀ ਹੈ, ਜਿਵੇਂ ਦੇਵੀ ਦੁਰਗਾ। ਪਰ ਜਿਹੜਾ ਸਾਡੇ ਵਿਸ਼ੇ ਨਾਲ ਸੰਬੰਧਿਤ ਆ, ਉਹ ਜਿਹੜਾ ਦੁੱਖ ਸੁੱਖ ਸਹਾਰਨ ਵਾਲੀ ਚਿੱਤ ਦੀ ਬਿਰਤੀ, ਧੀਰਜ ਅਤੇ ਸਹਿਣਸ਼ੀਲਤਾ, ਇੱਥੋਂ ਤੱਕ ਸੀਮਤ ਆ।
ਠੀਕ ਹੈ ਜੀ।
ਜਿਹੜੇ ਤੁਸੀਂ ਕੁਝ ਜਿਹੜੇ ਖਿਮਾ ਨਾਲ, ਮੁਆਫੀ ਨਾਲ ਜੁੜੇ ਹੋਏ ਜਿਹੜੇ ਵੱਖੋ ਵੱਖਰੇ ਪਹਿਲੂ ਆ, ਇਹਨਾਂ ਦਾ ਤੁਸੀਂ ਜ਼ਿਕਰ ਕੀਤਾ। ਇੱਥੇ ਮੈਂ ਆਪਾਂ ਮੈਂ ਕਿਹਾ ਸ਼ੁਰੂ 'ਚ ਆਪਾਂ ਇਹ ਗੱਲ ਸਪਸ਼ਟ ਕਰ ਦਿੰਦੇ ਹਾਂ ਕਿ ਜਿਹੜੀ ਖਿਮਾ ਦੀ ਜਾਂ ਮੁਆਫੀ ਦੇਣ ਦੀ ਆਪਾਂ ਗੱਲ ਕਰ ਰਹੇ ਹਾਂ, ਇਹਦੇ ਕਈ ਪੱਖ ਆ, ਪਰ ਇੱਥੇ ਅਸੀਂ ਜਿਹੜੇ ਕਰ ਰਹੇ ਹਾਂ, ਜਿਹੜਾ ਵਿਅਕਤੀਗਤ ਅਸੀਂ ਕਿਸੇ ਨੂੰ ਮੁਆਫ ਕਰਦੇ ਹਾਂ ਜਾਂ ਨਹੀਂ ਕਰਦੇ, ਇਹਦੇ ਨਾਲ ਜੁੜੇ ਹੋਏ ਜਿਹੜੇ ਵੱਖੋ ਵੱਖਰੇ ਪਹਿਲੂ ਆ, ਜਿੰਨਾ ਕੁ ਤੁਸੀਂ ਜ਼ਿਕਰ ਕੀਤਾ, ਇਹ ਇਹਦੇ ਨਾਲ ਜੁੜੇ ਹੋਏ ਆ।
ਹਾਂਜੀ।
ਇਸ ਲਈ ਅਸੀਂ ਜਿਹੜੇ ਦੂਜੇ ਪਹਿਲੂ ਆ, ਅਸੀਂ ਉਹਨਾਂ ਦਾ ਜ਼ਿਕਰ ਨਹੀਂ ਕਰ ਰਹੇ, ਕਿਉਂਕਿ ਕਈ ਵਾਰ ਸਾਡੇ ਜਿਹੜੇ ਦਰਸ਼ਕ ਆ, ਉਹ ਜਿਹੜੇ ਦੂਸਰੇ ਪਹਿਲੂ ਹੁੰਦੇ ਆ, ਉਹ ਉਹਨਾਂ ਨੂੰ ਵੀ ਇਹਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦੇ ਆ ਤੇ ਸਵਾਲ ਉਠਾਉਂਦੇ ਆ ਜੀ ਆਹ ਜਿਹੜਾ ਪਹਿਲੂ ਰਹਿ ਗਿਆ ਜਾਂ ਇਹਦੇ ਬਾਰੇ ਤੁਸੀਂ ਕੁਝ ਨਹੀਂ ਕਿਹਾ ਜਾਂ ਇਹ ਤਾਂ ਫਿਰ ਇਸ ਤਰ੍ਹਾਂ ਜਿਹੜਾ ਹੈਗਾ ਇਹ ਕਿਸ ਤਰ੍ਹਾਂ ਸੰਭਵ ਹੈਗਾ।
ਹਾਂਜੀ,
ਤੋ ਇਸ ਲਈ ਮੈਂ ਸ਼ੁਰੂ ਵਿੱਚ ਬੇਨਤੀ ਕਰ ਰਿਹਾ ਕਿ ਸਾਡਾ ਇੱਕ ਸੀਮਤ ਦਾਇਰਾ ਜਿਹੜਾ ਕਿ ਵਿਅਕਤੀਗਤ ਪੱਧਰ ਤੱਕ ਆ।
ਠੀਕ।
ਹਾਂ, ਜਦੋਂ ਅਸੀਂ ਅੱਗੇ ਜਾ ਕੇ ਜੇ ਸਮੂਹਕ ਰੂਪ ਵਿੱਚ ਗੱਲ ਚੱਲੀ ਤਾਂ ਆਪਾਂ ਜ਼ਰੂਰ ਉਹ ਪੱਖ ਵੀ ਛੋਵਾਂਗੇ।
ਠੀਕ।
ਤੋ ਸਾਡਾ ਸਧਾਰਨ ਸ਼ਬਦਾਂ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਕਿਸੇ ਨੂੰ ਮੁਆਫ ਕਰਨਾ, ਖਿਮਾ ਕਰਨਾ, ਉਹ ਕਿਸੇ ਤੋਂ ਗੱਲ ਤੋਂ ਅਸੀਂ ਕਿਸੇ ਨਾਲ ਨਾਰਾਜ਼ ਹਾਂ, ਉਹਦਾ ਕੋਈ ਕੰਮ ਐਸਾ ਸੀਗਾ ਜਾਂ ਸਾਨੂੰ ਕੋਈ ਐਸਾ ਬੋਲ ਬੋਲ ਗਿਆ, ਉਹ ਭਾਵੇਂ ਉਸਨੇ ਜਾਣ ਬੁੱਝ ਕੇ ਕੀਤਾ ਜਾਂ ਅਣਜਾਣਪੁਣੇ ਵਿੱਚ ਕੀਤਾ, ਉਹ ਇੱਕ ਵੱਖਰਾ ਪਹਿਲੂ ਆ, ਪਰ ਸਾਨੂੰ ਉਹ ਬੁਰਾ ਲੱਗਾ, ਸਾਨੂੰ ਉਹ ਠੇਸ ਪਹੁੰਚਾ ਗਿਆ।
ਹੂੰ
ਚਾਹੇ ਕਿਸੇ ਨੇ ਕੋਈ ਸ਼ਬਦ ਐਸਾ ਬੋਲ ਦਿੱਤਾ ਜਿਹੜਾ ਕਿ ਸਾਨੂੰ ਚੰਗਾ ਨਹੀਂ ਲੱਗਾ, ਸਾਡੀ ਸ਼ਾਨ ਦੇ, ਸਾਡੀ ਸ਼ਖਸੀਅਤ ਦੇ ਖਿਲਾਫ ਉਸਨੇ ਐਸਾ ਬੋਲ ਦਿੱਤਾ। ਕੁੱਲ ਮਿਲਾ ਕੇ ਜੋ ਸਾਡੇ ਕਿਸੇ ਨੇ ਗਲਤ ਕੀਤਾ ਹੋਇਆ, ਉਹਦੀ ਉਸ ਗਲਤੀ ਕਾਰਨ ਸਾਨੂੰ ਠੇਸ ਪਹੁੰਚੀ ਆ, ਸਾਨੂੰ ਚੋਟ ਲੱਗੀ ਆ। ਇਹ ਸਰੀਰਕ ਚੋਟ ਨਹੀਂ ਬਲਕਿ ਮਾਨਸਿਕ ਤੌਰ ਤੇ ਤੋ ਸਾਡਾ ਉਸ ਚੋਟ ਨੂੰ ਜੋ ਸਾਡੇ ਲਈ ਦੁਖਦਾਇਕ ਆ, ਪੀੜਾ ਦੇ ਰਹੀ ਆ, ਅਸੀਂ ਉਸ ਨੂੰ ਨਜ਼ਰਅੰਦਾਜ਼ ਕਰਕੇ ਭੁਲਾ ਕੇ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਉਸ ਦੀ ਉਸ ਗਲਤੀ ਨੂੰ ਚਿਤਾਰਦੇ ਨਹੀਂ, ਫੜ ਕੇ ਨਹੀਂ ਬਹਿ ਜਾਂਦੇ, ਬਲਕਿ ਉਸ ਨੂੰ ਅਸੀਂ ਨਜ਼ਰਅੰਦਾਜ਼ ਕਰ ਦਿੰਦੇ ਹਾਂ ਅਤੇ ਆਪਣੇ ਆਪ ਨੂੰ ਉਸ ਤੋਂ ਬਾਹਰ ਕੱਢ ਕੇ ਉਸ ਸਰਕਲ ਤੋਂ, ਘੇਰੇ ਤੋਂ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ।
ਤੋ ਸਧਾਰਨ ਸ਼ਬਦਾਂ ਵਿੱਚ ਆਪਾਂ ਖਿਮਾ ਇਹਨੂੰ ਕਹਿ ਸਕਦੇ ਹਾਂ ਜੀ।
ਬਿਲਕੁਲ। ਨਹੀਂ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੱਸਿਆ ਕਿ ਅਸੀਂ ਇਹ ਇਹ ਆਸਪੈਕਟ ਸਾਰੀ ਟਾਕ ਦੇ ਵਿੱਚ ਅਸੀਂ ਜਨਰਲੀ ਵਿਅਕਤੀਗਤ ਲਾਂਗੇ, ਪਰਸਨਲ ਲਾਂਗੇ, ਕਿਉਂਕਿ ਕਈ ਵਾਰੀ ਜਿਹੜੇ ਇੰਟਰਫੇਥ ਕਮਿਊਨਿਟੀਜ਼ ਦੇ ਵਿੱਚ ਲੜਾਈਆਂ ਜਾਂ ਹੋਰ ਪਾਸੇ ਕਮਿਊਨਿਟੀਜ਼ ਦੀਆਂ ਲੜਾਈਆਂ, ਉਹਦੇ ਵਿੱਚ ਅਸੀਂ ਨਹੀਂ ਜਾਵਾਂਗੇ। ਉੱਥੇ ਮਾਫ ਕਰਨਾ ਹੈ ਕਿ ਨਹੀਂ ਕਰਨਾ, ਅਸੀਂ ਉੱਧਰ ਨੂੰ ਨਹੀਂ ਜਾਵਾਂਗੇ। ਸੋ ਦਰਸ਼ਕਾਂ ਨੂੰ ਇਹ ਪਲੀਜ਼ ਅਸੀਂ ਰਿਕੁਐਸਟ ਕਰਦੇ ਹਾਂ ਕਿ ਇਹ ਇਹਨੂੰ ਐਸੇ ਕੰਟੈਕਸਟ 'ਚ ਦੇਖਿਆ ਜਾਏ ਕਿ ਇਹ ਇੰਡੀਵਿਜੂਅਲ, ਦੋ ਇੰਡੀਵਿਜੂਅਲਸ ਦੀ ਜਿਹੜੀ ਆ ਉਹਦੇ ਵਿੱਚ ਮਾਫੀ ਜਾਂ ਖਿਮਾ ਕਿੱਦਾਂ ਹੁੰਦੀ ਆ।
ਹਾਂ, ਅਸੀਂ ਡਾਕਟਰ ਸਾਹਿਬ ਇਹਦੇ 'ਚ ਅਸੀਂ ਕਹਿ ਸਕਦੇ ਹਾਂ ਕਿ ਹਾਂ, ਜੇ ਕੋਈ ਦਰਸ਼ਕ ਚਾਹੁਣਗੇ, ਕਿਸੇ ਸਵਾਲ ਆਇਆ ਤਾਂ ਅਸੀਂ ਵੱਖਰੇ ਟੌਪਿਕ ਵਿੱਚ ਅਸੀਂ ਕਰ ਲਾਂਗੇ, ਪਰ ਜਿਹੜਾ ਇਹਦੇ ਵਿੱਚ ਇਹਨੂੰ ਰਲਗੱਡ ਕਰਕੇ ਜਿਹੜਾ ਅਸੀਂ ਫਿਲਹਾਲ ਇੱਥੋਂ ਤੱਕ ਸੀਮਤ ਰੱਖ ਰਹੇ ਹਾਂ ਜੀ।
ਸੋ ਇਹਦਾ ਹਾਂਜੀ, ਫਿਰ ਵੱਖਰੇ ਟੌਪਿਕ ਇਹਨੂੰ ਨਹੀਂ। ਹਾਂਜੀ, ਠੀਕ ਹੈ। ਹੁਣ ਅਸੀਂ ਇਹਦੇ ਪਹਿਲੇ ਸਮਾਜਿਕ ਜਾਈਏ, ਧਾਰਮਿਕ ਜਾਣ ਤੋਂ ਪਹਿਲਾਂ ਮੈਂ ਇਹਦੇ ਸਮਾਜਿਕ ਪੱਖਾਂ ਤੱਕ ਜਾਣਾ ਚਾਹੁੰਦਾ, ਕਿਉਂਕਿ ਸਮਾਜਿਕ ਪੱਖ ਪਹਿਲੇ ਹੈ, ਫਿਰ ਅਸੀਂ ਗੁਰਬਾਣੀ ਧਾਰਮਿਕ ਆਉਂਦੇ ਹੋਏ ਗੁਰਬਾਣੀ ਵੱਲ ਮੁੜ ਜਾਂਗੇ।
ਹੂੰ ਜੀ।
ਹਾਂਜੀ, ਇਹਦਾ ਸਮਾਜਿਕ ਪੱਖ, ਇਹਦੇ ਜਿਹੜੇ ਮੁਆਫੀ ਕਰਨ ਦੇ ਲਾਭ ਕੀ ਹੈਗੇ ਆ, ਕਿਸੇ ਨੂੰ ਖਿਮਾ ਕਰਨ ਦਾ ਮੈਨੂੰ ਕੀ ਲਾਭ ਮਿਲਿਆ?
ਹਾਂਜੀ, ਬਹੁਤ ਵਧੀਆ ਕੁਐਸਚਨ ਆ। ਕਈ ਵਾਰ ਜੇ ਕਈ ਵਾਰ ਆਮ ਤੌਰ 'ਤੇ ਸਮਝਦੇ ਹਾਂ ਕਿ ਸ਼ਾਇਦ ਜਦੋਂ ਕਿਸੇ ਅਸੀਂ ਮੁਆਫ ਕਰਦੇ ਹਾਂ, ਖਿਮਾ ਕਰ ਦਿੰਦੇ ਹਾਂ, ਤਾਂ ਇਹ ਸ਼ਾਇਦ ਜਿਹਨੂੰ ਖਿਮਾ ਕੀਤਾ ਜਾਂਦਾ ਉਹਨੂੰ ਹੀ ਲਾਭ ਪਹੁੰਚਦਾ, ਕਿਉਂਕਿ ਮੁਸ਼ਕ ਜ਼ਿਆਦਾਤਰ ਕੀ ਹੁੰਦਾ ਕਿ ਜਦੋਂ ਅਸੀਂ ਸਾਨੂੰ ਕੋਈ ਵਧੀਕੀ ਕਰਦਾ ਤਾਂ ਸਾਡੇ ਅੰਦਰ ਗੁੱਸਾ ਪੈਦਾ ਹੁੰਦਾ, ਬਦਲਾ ਲੈਣ ਦੀ ਭਾਵਨਾ ਉਜਾਗਰ ਹੁੰਦੀ ਆ, ਤਾਂ ਖਿਮਾ ਵਿੱਚ ਅਸੀਂ ਇਹਨੂੰ ਛੱਡ ਦਿੰਦੇ ਹਾਂ, ਇਹਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਤੇ ਜਿਹੜਾ ਖਿਮਾ ਕਰਨ ਦਾ ਲਾਭ ਆ ਉਹ ਦੂਜੇ ਨੂੰ ਤਾਂ ਬਾਅਦ ਚ ਹੋਊਗਾ, ਕਈ ਵਾਰ ਹੋ ਸਕਦਾ ਉਹਨੂੰ ਪਤਾ ਵੀ ਨਾ ਚੱਲੇ ਜਾਂ ਉਹ ਬੰਦਾ ਮੁੜ ਕੇ ਸਾਨੂੰ ਮਿਲਣ ਦਾ ਮੌਕਾ ਨਾ ਮਿਲੇ, ਕੁਝ ਕੁਝ ਵੀ ਹੋ ਸਕਦਾ।
ਹੂੰ ਨਾ ਮਿਲੇ, ਠੀਕ ਹੈ, ਕੁਝ ਵੀ ਹੋ,
ਪਰ ਸਭ ਤੋਂ ਪਹਿਲਾਂ ਜਿਹੜਾ ਉਹ ਲਾਭ ਸਾਨੂੰ ਆਪਣੇ ਆਪ ਨੂੰ ਹੁੰਦਾ, ਕਿਉਂਕਿ ਅਸੀਂ ਕੀ ਆ ਕਿ ਕਈ ਵਾਰਾਂ ਇਹ ਤਕਰੀਬਨ ਹਰ ਬੰਦੇ ਦੇ ਜੀਵਨ ਵਿੱਚ ਜੇ ਅਸੀਂ ਥੋੜ੍ਹਾ ਜਿਹਾ ਅੰਦਰ ਆਪਣੇ ਅੰਦਰ ਝਾਤੀ ਮਾਰਾਂਗੇ ਤਾਂ ਅਸੀਂ ਦੇਖਦੇ ਹਾਂ ਕਿ ਸਾਨੂੰ ਜ਼ਰੂਰ ਕਿਸੇ ਨਾ ਕਿਸੇ ਕਾਰਨ ਕਿਸੇ ਤੋਂ ਸਾਨੂੰ ਚੋਟ ਪਹੁੰਚੀ ਹੁੰਦੀ ਆ। ਉਹ ਚੋਟ ਕਈ ਵਾਰ ਅਸੀਂ ਜ਼ਿੰਦਗੀ ਭਰ ਨਹੀਂ ਭੁੱਲਦੇ, ਸਾਨੂੰ ਦੁਖਦਾਈ ਜਿਹੜੀ ਆ ਉਹ ਰਹਿੰਦੀ ਆ, ਸਾਡੀ ਰਗ ਜਿਹੜੀ ਆ ਉਹ ਹਮੇਸ਼ਾ ਦੁਖਦੀ ਰਹਿੰਦੀ ਆ। ਤੋ ਜਿਹੜਾ ਲਾਭ ਦਾ ਰੂਪ ਇਹ ਆ ਕਿ ਜਦੋਂ ਅਸੀਂ ਕਿਸੇ ਨੂੰ ਖਿਮਾ ਕਰ ਦਿੰਦੇ ਹਾਂ ਤਾਂ ਸਾਡੇ ਅੰਦਰ ਜਿਹੜੀ ਉਹ ਉਹ ਬਦਲੇ ਦੀ ਭਾਵਨਾ ਦੀ ਅੱਗ ਬਲ ਰਹੀ ਹੁੰਦੀ ਆ, ਜਿਹੜੀ ਉੱਠਦੇ ਹਾਂ ਬੈਠਦੇ ਹਾਂ ਸਾਨੂੰ ਚੈਨ ਨਹੀਂ ਲੈਣ ਦਿੰਦੀ, ਉਹ ਜਿਹੜੀ ਅੱਗ ਆ ਬਦਲੇ ਦੀ ਭਾਵਨਾ ਵਾਲੀ ਉਹ ਬੁਝ ਜਾਂਦੀ ਆ।
ਦੋਸ਼ਾ, ਠੀਕ ਹੈ,
ਸਾਡਾ ਆਪਣਾ ਮਨ ਜਿਹੜਾ ਉਹਦੇ ਕਰਕੇ ਬੇਚੈਨ ਰਹਿੰਦਾ, ਅਸ਼ਾਂਤ ਰਹਿੰਦਾ।
ਉਹਦੇ ਜਿਹੜੀ ਅਸ਼ਾਂਤੀ ਆ, ਉਸ ਅਸ਼ਾਂਤੀ ਤੋਂ ਅਸੀਂ ਛੁਟਕਾਰਾ ਪਾਉਣ ਵਿੱਚ ਕਾਮਯਾਬ ਹੁੰਦੇ ਹਾਂ। ਇਹਦੇ ਇੱਕ ਮੈਂ ਛੋਟੀ ਜਿਹੀ ਕਹਾਣੀ ਆ ਬੜੀ ਇਸ ਸੰਬੰਧੀ ਜਿਹੜੀ ਆ ਲਾਭਦਾਇਕ ਸਮਝਣਯੋਗ, ਜਿਹੜੀ ਇਸ ਨਾਲ ਸੰਬੰਧਿਤ ਆ।
ਹੂੰ ਹਾਂਜੀ।
ਤੁਸੀਂ ਲਾਭਦਾਇਕ ਪੁੱਛਿਆ ਕਿ ਯੂਸੁਫ ਇੱਕ ਬੜਾ ਦਾਨੀ ਪੁਰਸ਼ ਹੋਇਆ, ਸੇਵਾ ਭਾਵਨਾ ਵਾਲਾ ਮਨੁੱਖ ਹੋਏ ਹੋਇਆ ਇਸਲਾਮ ਦੀ ਦੁਨੀਆ ਵਿੱਚ।
ਹਾਂਜੀ। ਹੂੰ ਹਾਂਜੀ।
ਉਹਦਾ ਇੱਕ ਇਕਲੌਤਾ ਬੇਟਾ ਸੀ, ਤਾਂ ਕਿਸੇ ਨੇ ਉਹਦੇ ਉਸ ਇਕਲੌਤੇ ਬੇਟੇ ਨੂੰ ਕਤਲ ਕਰ ਦਿੱਤਾ।
ਠੀਕ
ਜਿਉਂ ਉਹਦਾ ਇਕਲੌਤਾ ਬੇਟਾ ਕਿਸੇ ਨੇ ਕਤਲ ਕਰ ਦਿੱਤਾ, ਪਤਾ ਨਾ ਚੱਲਿਆ ਵੀ ਉਹਦੇ ਬੇਟੇ ਦਾ ਕਾਤਲ ਕੌਣ ਆ। ਉਹ ਹਮੇਸ਼ਾ ਇਸ ਤਲਾਸ਼ ਵਿੱਚ ਰਿਹਾ ਕਿ ਮੈਂ ਆਪਣੇ ਬੇਟੇ ਦੇ ਕਾਤਲ ਨੂੰ ਲੱਭਾਂ, ਔਰ ਜਦੋਂ ਮੈਨੂੰ ਲੱਭੂਗਾ ਤਾਂ ਮੈਂ ਉਹਦਾ ਉਹ ਹਸ਼ਰ ਕਰੂੰਗਾ, ਇਸ ਤਰ੍ਹਾਂ ਸਜ਼ਾ ਦੂੰਗਾ ਕਿ ਦੂਜਿਆਂ ਨੂੰ ਵੀ ਸਬਕ ਮਿਲੂਗਾ ਕਿ ਇਹੋ ਜਿਹੇ ਕਰਨ ਵਾਲਿਆਂ ਨੂੰ ਆਖਰ ਕਿਹੋ ਜਿਹਾ ਨਤੀਜਾ ਭੁਗਤਣਾ ਪੈਂਦਾ।
ਸਬਕ ਮਿਲ ਜਾਏਗਾ। ਠੀਕ ਹੈ।
ਪਰ ਜਦੋਂ ਉਹਦਾ ਸੁਭਾਅ ਸੀਗਾ, ਦਾਨੀ ਸੁਭਾਅ ਸੀ, ਆਓ ਭਗਤ ਵਾਲਾ ਸੁਭਾਅ ਸੀ, ਜਿਹੜਾ ਆਉਂਦਾ ਜਾਂਦਾ ਸੀ ਰਾਹੀ, ਉਹਦੀ ਉਹ ਸੇਵਾ ਵਿੱਚ ਹਮੇਸ਼ਾ ਹਾਜ਼ਰ ਰਹਿੰਦਾ ਸੀ। ਉਹਨੇ ਉਹ ਸੁਭਾਅ ਤਾਂ ਨਹੀਂ ਛੱਡਿਆ, ਧਾਰਮਿਕ ਖਿਆਲਾਂ ਦਾ ਸੀਗਾ, ਉਹ ਪੰਜੇ ਸਮੇਂ ਨਮਾਜ਼ਾਂ ਵੀ ਪੜ੍ਹਦਾ ਸੀਗਾ, ਪਰ ਅੰਦਰ ਉਹਦੇ ਹਮੇਸ਼ਾ ਇਹ ਉਸ ਕਾਤਲ ਦੀ ਤਲਾਸ਼ ਰਹਿੰਦੀ ਸੀ। ਕਹਿੰਦੇ ਸਮਾਂ ਗੁਜ਼ਰ ਗਿਆ ਪਰ ਕਾਤਲ ਦਾ ਪਤਾ ਨਾ ਚੱਲਿਆ।
ਹੂੰ
ਇੱਕ ਦਿਨ ਕੀ ਹੋਇਆ ਕਿ ਇੱਕ ਰਾਤ ਦੇ ਸਮੇਂ ਇੱਕ ਮੁਸਾਫਰ ਆਇਆ, ਉਹਦੇ ਕੋਲ ਮੁਸਾਫਰ ਠਹਿਰਦੇ ਸੀ, ਉਹ ਉਹਨਾਂ ਦੇ ਆਓ ਭਗਤ ਕਰਦਾ ਸੀਗਾ। ਤਾਂ ਉਹਨੇ ਆਪਣੇ ਸੁਭਾਅ ਮੁਤਾਬਕ ਉਸ ਦੀ ਵੀ ਉਸੇ ਤਰ੍ਹਾਂ ਆਓ ਭਗਤ ਕੀਤੀ, ਬੜੀ ਸੇਵਾ ਕੀਤੀ। ਉਹ ਜਿਹੜਾ ਵਿਅਕਤੀ ਜਦੋਂ ਤੁਰਨ ਲੱਗਾ ਤਾਂ ਉਹਨੇ ਉਹਦੇ ਜਿਹੜਾ ਉਹਦਾ ਸੇਵਾ ਭਾਵ ਦਾ ਜਜ਼ਬਾ, ਉਹਦੀ ਨਿਮਰਤਾ, ਇਹ ਸਭ ਕੁਝ ਦੇਖ ਕੇ ਉਹਨੂੰ ਲੱਗਾ ਵੀ ਮੈਂ ਐਸੇ ਨੇਕ ਬੰਦੇ ਦੇ ਪੁੱਤਰ ਨੂੰ ਮਾਰ ਦਿੱਤਾ। ਉਹਦੀ ਅੰਤਰ ਆਤਮਾ ਨੂੰ ਧੁਤਕਾਰਨ ਲੱਗ ਪਈ, ਲਾਹਨਤ ਪਾਉਣ ਲੱਗ ਪਈ।
ਹਾਂਜੀ।
ਉਹਦਾ ਬੋਝ ਝੱਲ ਨਾ ਸਕਿਆ ਕਿ ਉਹਦੀ ਜ਼ਮੀਰ ਨੇ ਉਹਨੂੰ ਇਜਾਜ਼ਤ ਨਾ ਦਿੱਤੀ ਕਿ ਉਹ ਚੁੱਪ ਚਪੀਤਾ ਚਲਾ ਜਾਏ। ਤੋ ਸਿੱਟੇ ਵਜੋਂ ਉਹਨੇ ਆਪਣਾ ਜਿਹੜਾ ਗੁਨਾਹ ਕਬੂਲ ਕਰਨਾ ਹੀ ਠੀਕ ਸਮਝਿਆ ਕਿ ਮੈਂ ਆਪਣਾ ਗੁਨਾਹ ਕਬੂਲ ਕਰ ਲਵਾਂ, ਕਿਉਂਕਿ ਉਹਦੇ ਅੰਦਰ ਵੀ, ਕਿਉਂਕਿ ਕਈ ਵਾਰ ਐਸੀ ਸਥਿਤੀ ਬਣ ਜਾਂਦੀ ਆ ਕਿ ਬੰਦਾ ਜਿਹੜਾ ਉਹ ਆਪਣੇ ਆਪ ਨੂੰ ਛੁਟਕਾਰਾ ਪਾਉਣਾ ਮੁਸ਼ਕਲ ਹੋ ਜਾਂਦਾ, ਉਹਦਾ ਆਪਣੇ ਆਪ ਨੂੰ ਸਾਹਮਣਾ ਕਰਨਾ ਜਿਹੜਾ ਉਹਨੂੰ ਬਹੁਤ ਮੁਸ਼ਕਲ ਲੱਗਦਾ। ਤੋ ਇਹਨੇ ਵੀ ਠੀਕ ਸਮਝਿਆ ਕਿ ਮੈਂ ਇਸ ਗੁਨਾਹ ਦੀ ਪੰਡ ਨੂੰ, ਇਸ ਬੋਝ ਨੂੰ ਮੈਂ ਹੁਣ ਚੁੱਕ ਨਹੀਂ ਸਕਾਂਗਾ, ਬਿਹਤਰ ਇਹੀ ਆ ਕਿ ਮੈਂ ਕਬੂਲ ਕਰ ਲਵਾਂ।
ਕਬੂਲ ਕਰ ਠੀਕ
ਤੋ ਕਹਿੰਦੇ ਆ ਉਹ ਯੂਸੁਫ ਦੇ ਕੋਲ ਗਿਆ, ਜਾ ਕੇ ਉਹਨੂੰ ਕਹਿਣ ਲੱਗਾ ਵੀ ਦੇਖ ਕਿ ਤੂੰ ਜਿਹਨੂੰ ਸਾਲਾਂ ਤੋਂ ਲੱਭ ਰਿਹਾ ਤੇ ਉਹ ਮੈਂ ਹੀ ਹਾਂ। ਉਹ ਕਹਿੰਦਾ ਕਿਹਨੂੰ ਲੱਭ ਰਿਹਾ ਮੈਂ? ਉਹਨੇ ਹੋਰ ਥਾਂ ਜਾਣਨਾ ਚਾਹਿਆ। ਕਹਿਣ ਲੱਗਾ ਦੇਖ ਤੇਰੇ ਪੁੱਤਰ ਦਾ ਮੈਂ ਹੀ ਕਾਤਲ ਹਾਂ, ਔਰ ਮੈਨੂੰ ਪਤਾ ਕਿ ਤੂੰ ਮੇਰੀ ਤਲਾਸ਼ ਕਰ ਰਿਹਾ ਸੀਗਾ, ਪਰ ਮੈਂ ਜ਼ਿਆਦਾ ਤੈਨੂੰ ਮਿਲਿਆ, ਮੈਂ ਤੈਨੂੰ ਪਰ ਅੱਗੇ ਤੈਨੂੰ ਕਦੇ ਮਿਲਿਆ ਨਹੀਂ ਸੀਗਾ, ਪਰ ਹੁਣ ਤੈਨੂੰ ਮਿਲਿਆ, ਤੇਰਾ ਮੈਂ ਸੁਭਾਅ ਦੇਖਿਆ, ਤੇਰੇ ਅੰਦਰ ਇਨਸਾਨੀਅਤ ਦੇਖੀ, ਤਾਂ ਮੈਨੂੰ ਆਪਣੇ ਆਪ ਤੋਂ ਨਫ਼ਰਤ ਹੋਣ ਲੱਗ ਪਈ।
ਠੀਕ
ਤੋ ਇਸ ਲਈ ਮੈਂ ਚਾਹੁੰਦਾ ਕਿ ਮੈਂ ਤੇਰੇ ਵਰਗੇ ਨੇਕ ਬੰਦੇ ਨਾਲ ਮੈਂ ਠੀਕ ਨਹੀਂ ਕੀਤਾ, ਇਸ ਲਈ ਮੈਂ ਆਪਣਾ ਗੁਨਾਹ ਕਬੂਲਦਾ। ਤੂੰ ਜੋ ਤੇਰੇ ਮਨ ਵਿੱਚ ਚਿਰਾਂ ਦੀ ਜਿਹੜੀ ਉਹ ਤੂੰ ਚਾਹੁੰਦਾ ਸੀ ਕਿ ਕਾਤਲ ਮਿਲੇ, ਮੈਂ ਉਹਨੂੰ ਸਜ਼ਾ ਦੇਵਾਂ, ਤਾਂ ਮੈਂ ਹਾਜ਼ਰ ਹਾਂ। ਯੂਸਫ ਨੇ ਸੁਣਿਆ, ਇੱਕਦਮ ਰੁਕਿਆ, ਫਿਰ ਉਹ ਭੱਜ ਕੇ ਨਾਲ ਦਾ ਜਿਹੜਾ ਦੂਜਾ ਤੰਬੂ ਸੀ ਉਹਦੇ ਚਲਾ ਗਿਆ।
ਹੂੰ।
ਉਹਨੇ ਸੋਚਿਆ ਕਿ ਉਹ ਤਲਵਾਰ ਲੈਣ ਲਈ ਗਿਆ, ਉਹ ਆਪਣਾ ਸਿਰ ਸੁੱਟ ਕੇ ਬੈਠਾ ਹੋਇਆ ਕਿ ਬਸ ਹੁਣੇ ਆ ਕੇ ਉਹ ਮੇਰੇ ਸਿਰ ਤੇ ਜਿਹੜਾ ਉਹ ਅਸਰ ਲਾਊਗਾ।
ਬਸ ਲਾਏਗਾ। ਹੂੰ।
ਤੇ ਉਹ ਭੱਜਾ ਹੋਇਆ ਗਿਆ ਔਰ ਥੋੜ੍ਹੇ ਚਿਰਾਂ ਬਾਅਦ ਮਗਰੋਂ ਉਹ ਫਿਰ ਉਸ ਤੰਬੂ 'ਚ ਪਹੁੰਚਾ ਤੇ ਉਸੇ ਤਰ੍ਹਾਂ ਧਿਆਨ ਸੁੱਟ ਕੇ ਬੈਠਾ ਹੋਇਆ। ਉਹ ਉਹਨੇ ਦੇਖਿਆ ਇੱਕ ਥੈਲੀ ਜਿਹੜੀ ਸੀ ਮੋਹਰਾਂ ਦੀ, ਉਹ ਉਹਨੇ ਉਹਦੇ ਅੱਗੇ ਸੁੱਟੀ ਤੇ ਇੱਕ ਘੋੜਾ ਆਪਣਾ ਜਿਹੜਾ ਬੰਨਿਆ ਸੀ ਉਹਦਾ ਇਸ਼ਾਰਾ ਕੀਤਾ। ਉਹਨੇ ਉਹ ਤੋਂ ਤਾਂਹ ਚੁੱਕ ਕੇ ਦੇਖਿਆ, ਜਦੋਂ ਥੈਲੀ ਦੀ ਆਵਾਜ਼ ਆਈ ਤੂੰ ਦੇਖਣ ਲੱਗਾ, ਦੇਖੇ ਤੇ ਉਹ ਕੋਈ ਸੋਨੇ ਪਾ ਕੇ ਥੈਲੀ ਸੁੱਟੀ ਆ।
ਹੂੰ।
ਤੋ ਕਹਿਣ ਲੱਗਾ, ਦੇਖ ਆਹ ਮੋਹਰਾਂ ਦੀ ਥੈਲੀ ਆ, ਇਹ ਚੁੱਕ, ਉਹ ਮੇਰਾ ਘੋੜਾ ਹੈਗਾ, ਉਹ ਲੈ ਕੇ ਤੂੰ ਛੇਤੀ ਚਲਾ ਜਾ, ਜਿੰਨਾ ਛੇਤੀ ਹੋ ਸਕਦਾ ਤੂੰ ਚਲਾ ਜਾ ਬਸ। ਉਹ ਤੇ ਉਹਨੂੰ ਵਿਸ਼ਵਾਸ ਨਹੀਂ ਹੋ ਰਿਹਾ ਵੀ ਇਹ ਕੀ ਕਹਿ ਰਿਹਾ, ਵੀ ਜਿਹੜਾ ਬੰਦਾ ਇਹਨਾਂ ਸਾਲਾਂ ਤੋਂ ਲੱਭ ਰਿਹਾ ਆਪਣੇ ਪੁੱਤਰ ਦੇ ਕਾਤਲ ਨੂੰ, ਔਰ ਜਦੋਂ ਉਹਦੇ ਮੈਂ ਸਾਹਮਣੇ ਆਇਆ ਮੈਂ ਕਬੂਲ ਵੀ ਕਰ ਲਿਆ, ਤਾਂ ਇਹ ਮੈਨੂੰ ਮੋਹਰਾਂ ਦੀ ਥੈਲੀ ਵੀ ਦੇ ਰਿਹਾ ਤੇ ਆਪਣਾ ਘੋੜਾ ਵੀ ਦੇ ਰਿਹਾ, ਉਹ ਕਹਿ ਚਲਾ ਜਾ।
ਲੱਭ ਰਿਹਾ।
ਉਹਦੇ ਨਾਲ ਚੀਕ ਨਿਕਲ ਗਈ ਵੀ ਇਹੋ ਜਿਹੇ ਇਨਸਾਨ ਵੀ ਹੁੰਦੇ ਆ। ਉਹ ਫਿਰ ਬੜਾ ਉਹਨੂੰ ਮ- ਰੋਂਦਾ ਪੁੱਛਦਾ ਵੀ ਇਹ ਤੂੰ ਕੀ ਕਹਿ ਰਿਹਾ, ਤੂੰ ਜੋ ਕਹਿ ਰਿਹਾ ਸੱਚਮੁੱਚ ਤੂੰ ਇਹੀ ਕਹਿਣਾ ਚਾਹੁੰਦਾ? ਪਰ ਫਿਰ ਜਦੋਂ ਕਹਿੰਦਾ ਕਿ ਹਾਂ ਮੈਂ ਇਹੀ ਕਹਿ ਰਿਹਾ, ਤਾਂ ਕਹਿੰਦਾ ਮੈਨੂੰ ਦੱਸ ਵੀ ਤੂੰ ਤਾਂ ਲੱਭਦਾ ਸੀਗਾ ਤੇ ਫਿਰ ਅਚਾਨਕ ਇੰਨੀ ਤਬਦੀਲੀ ਕਿਉਂ ਆ ਗਈ?
ਕਿਹੜੀ ਆ ਗਈ? ਠੀਕ।
ਉਹ ਕਹਿਣ ਲੱਗਾ, ਜੋ ਤੂੰ ਸੁਣਿਆ ਮੇਰੇ ਬਾਰੇ ਕਿ ਮੈਂ ਸੱਚਮੁੱਚ ਤੈਨੂੰ ਲੱਭਦਾ ਸੀ ਔਰ ਮੈਂ ਤੈਨੂੰ ਬਹੁਤ ਬੁਰੀ ਤਰ੍ਹਾਂ ਮਾਰਨਾ ਚਾਹੁੰਦਾ ਸੀ, ਪਰ ਮੈਂ ਹੁਣ ਮਹਿਸੂਸ ਕਰਦਾ ਕਿ ਮੈਂ ਇੰਨੇ ਸਾਲਾਂ ਵਿੱਚ ਨਮਾਜ਼ ਪੜ੍ਹਦਾ ਰਿਹਾ ਪੰਜੇ ਟਾਈਮ, ਖੁਦਾ ਨੂੰ ਚੇਤੇ ਵੀ ਕਰਦਾ ਰਿਹਾ, ਪਰ ਇਹ ਨਮਾਜ਼ ਪੜ੍ਹਦਿਆਂ ਹੋਇਆਂ ਖੁਦਾ ਨੂੰ ਚੇਤੇ ਕਰਦਿਆਂ ਹੋਇਆਂ ਵੀ ਮੇਰੇ ਅੰਦਰ ਤੈਨੂੰ ਮਾਰਨ ਦੀ, ਬਦਲਾ ਲੈਣ ਦੀ ਜਿਹੜੀ ਭਾਵਨਾ ਉਹ ਹਮੇਸ਼ਾ ਜਿਹੜੀ ਆ ਉਜਾਗਰ ਰਹੀ। ਉਹ ਭਾਵਨਾ ਮੇਰੇ ਤੇ ਮੱਚਦੇ ਰਹੇ, ਮੇਰਾ ਮਨ ਖੁਦਾ ਵਿੱਚ ਨਹੀਂ ਲੱਗਾ, ਉਹਦੀ ਇਬਾਦਤ ਵਿੱਚ ਨਹੀਂ ਜੁੜਿਆ। ਪਰ ਮੈਂ ਹੁਣ ਮਹਿਸੂਸ ਕਰਦਾ ਕਿ ਮੈਂ ਹੁਣ ਜਦੋਂ ਨਮਾਜ਼ ਪੜ੍ਹੂੰਗਾ, ਖੁਦਾ ਨੂੰ ਚੇਤੇ ਕਰੂੰਗਾ, ਤਾਂ ਮੈਂ ਉਹਨੂੰ ਚੇਤੇ ਕਰ ਸਕੂੰ, ਮੇਰਾ ਮਨ ਜੁੜੂਗਾ। ਮੈਂ ਹੁਣ ਇਸ ਦੀ ਅਹਿਮੀਅਤ ਨੂੰ ਮਹਿਸੂਸ ਕਰ ਰਿਹਾ, ਇਸ ਲਈ ਮੈਂ ਚਾਹੁੰਦਾ ਕਿ ਤੂੰ ਆਹ ਮੋਹਰਾਂ ਚੱਕ, ਉਹ ਘੋੜਾ ਫੜ, ਉਹ ਚਲਾ ਜਾ।
ਚਲੋ
ਮਤਲਬ ਇੱਕ ਜਿਹੜੀ ਆ ਇੱਕ ਸਿੰਬਾਲਿਕ ਜਿਹੜੀ ਕਹਾਣੀ ਹੈ, ਹੋਈ ਨਹੀਂ ਹੋਈ ਗੱਲ ਵੱਖਰੀ ਆ, ਪਰ ਸੋ ਬਹੁਤ ਸਾਰੇ ਸਾਨੂੰ ਐਸੇ ਵਿਅਕਤੀਗਤ ਤੌਰ ਤੇ ਵੀ ਸੱਜਣ ਐਸੇ ਕੀ ਮਿਲਦੇ ਆ ਜਿਹੜੇ ਕਿ ਏਡੀ ਵੱਡੀ ਪੱਧਰ ਤੇ ਤੇ ਨਹੀਂ, ਪਰ ਫਿਰ ਵੀ ਉਹਨਾਂ ਅੰਦਰ ਇਹ ਜਿਹੜਾ ਗੁਣ ਆ ਇਹ ਦੇਖਣ ਨੂੰ ਮਿਲਦਾ, ਕਿਉਂਕਿ ਜਦੋਂ ਬਦਲੇ ਦੀ ਭਾਵਨਾ ਸਾਡੇ ਅੰਦਰ ਆ ਜਾਂਦੀ ਆ ਤਾਂ ਉਹ ਇੱਕ ਬੋਝ ਹੁੰਦਾ, ਜਿਹੜਾ ਬੋਝ ਸਾਨੂੰ ਉੱਠਦੇ ਆ ਬੈਠਦੇ ਆ ਉਹ ਸਾਨੂੰ ਕਿਤੇ ਵੀ ਚੈਨ ਨਾਲ ਬੈਠਣ ਨਹੀਂ ਦਿੰਦਾ।
ਇੱਕ ਸਿੰਬੋਲਿਕ ਕਹਾਣੀ ਕਹਾਣੀ। ਹਾਂਜੀ। ਠੀਕ।
ਸਾਨੂੰ ਹਮੇਸ਼ਾ ਬੇਚੈਨ ਰੱਖਦਾ। ਉਹ ਜੇ ਤੁਸੀਂ ਲਾਭ ਦੀ ਗੱਲ ਕਰ ਰਹੇ ਹੋ ਤਾਂ ਇੱਕ ਲਾਭ ਤਾਂ ਜਿਹੜਾ ਇਹ ਹੈਗਾ, ਇਸ ਤੋਂ ਇਲਾਵਾ ਦੇਖੋ ਅਧਿਆਤਮਿਕ ਖੇਤਰ ਵਿੱਚ ਅਧਿਆਤਮਿਕ, ਨੈਤਿਕ ਅਤੇ ਨਿੱਜੀ ਇਹਦੇ ਲਾਭ ਆ।
ਤੁਹਾਡਾ ਮਾਈਂਡ। ਠੀਕ
ਜਦੋਂ ਅਸੀਂ ਕਿਸੇ ਨੂੰ ਖਿਮਾ ਕਰ ਦਿੰਦੇ ਹਾਂ, ਕਿਉਂਕਿ ਖਿਮਾ ਮਨੁੱਖ ਦੇ ਹਿਰਦੇ ਵਿੱਚ ਉਸ ਭਾਰੀ ਜਿਹੜਾ ਬੋਝ ਆ, ਜਿਹੜਾ ਬਦਲੇ ਦੀ ਸੂਰਤ ਵਿੱਚ ਜਿਹੜਾ ਉਹ ਮਨੁੱਖ ਦੇ ਮਨ ਉੱਤੇ ਪਿਆ ਰਹਿੰਦਾ, ਇਸ ਤੋਂ ਇਹ ਖਿਮਾ ਮਨੁੱਖ ਨੂੰ ਛੁਟਕਾਰਾ ਦਿਵਾਉਂਦੀ ਆ, ਜੋ ਘਿਰਣਾ ਦੇ ਰੂਪ ਵਿੱਚ ਮਨੁੱਖ ਦੇ ਅੰਦਰ ਮੌਜੂਦ ਹੁੰਦੀ ਆ, ਜਿਹੜੀ ਇਹ ਘਿਰਣਾ ਬਦਲੇ ਵਾਲੀ ਭਾਵਨਾ।
ਠੀਕ ਬਦਲੇ ਦੀ ਭਾਵਨਾ।
ਤੋ ਖਿਮਾ ਜਿਹੜੀ ਕਹਿ ਸਕਦੇ ਹਾਂ ਵੀ ਕਿ ਰੱਬੀ ਗੁਣ ਆ, ਇਹ ਰੱਬੀ ਗੁਣ ਦਾ ਇਹ ਝਲਕਾਰਾ ਜਾਂ ਰੱਬੀ ਜਿਹੜਾ ਸੁਭਾਅ ਉਹ ਖਿਮਾ ਰਾਹੀਂ ਪ੍ਰਗਟ ਹੁੰਦਾ। ਇਸ ਲਈ ਜਦੋਂ ਗੁਰਬਾਣੀ ਚ ਆਉਂਦਾ ਕਿ ਕਬੀਰਾ ਜਹਾਂ ਗਿਆਨ ਤਹਾਂ ਧਰਮ ਹੈ, ਜਹਾਂ ਝੂਠ ਤਹਾਂ ਪਾਪ, ਜਹਾਂ ਲੋਭ ਤਹਾਂ ਕਾਲ ਹੈ, ਜਹਾਂ ਖਿਮਾ ਤਹਾਂ ਆਪ।
ਆਪ।
ਗੁਰੂ ਇਸ ਲਈ ਜਿਹੜੀ
ਜਹਾਂ ਖਿਮਾ ਤਹਾਂ ਆਪ, ਇਹ ਮੈਂ ਸਟ੍ਰੈਸ ਕੀਤਾ ਫਿਰ ਤੋਂ ਕਿ ਉਹ ਆਪ ਉਹਦਾ ਗੁਣ ਹੈਗਾ ਬਹੁਤ ਵੱਡਾ,
ਜੀ ਜਿਹੜਾ ਹਰ ਧਰਮ ਵਿੱਚ ਇਸੇ ਲਈ ਜਿਹੜਾ ਖਿਮਾ ਬਾਰੇ ਇਹਦਾ ਹਰ ਇੱਕ ਜਿਹੜੇ ਪਹਿਲੂ ਬਾਰੇ ਖੂਬ ਚਰਚਾ ਕੀਤੀ ਹੋਈ ਆ ਔਰ ਇਹਨੂੰ ਹਰ ਪੱਖੋਂ ਜਿਹੜਾ ਵਡਿਆਇਆ ਹੋਇਆ। ਹਾਂ, ਪ੍ਰੈਕਟੀਕਲੀ ਅਮਲੀ ਰੂਪ ਵਿੱਚ ਜਿਨ੍ਹਾਂ ਧਰਮਾਂ ਵਿੱਚ ਇਸ ਦੀ ਗੱਲ ਕੀਤੀ ਆ, ਲਗਭਗ ਸਾਰਿਆਂ 'ਚ ਕੀਤੀ ਹੋਈ ਆ, ਪਰ ਉਹਨੂੰ ਕਿੰਨੇ ਕੁ ਮੰਨਦੇ ਆ, ਕਿਸ ਰੂਪ ਮੰਨਦੇ, ਉਹ ਵੱਖਰਾ ਵਿਸ਼ਾ।
ਉਹ
ਪਰ ਸਿਧਾਂਤਕ ਤੌਰ ਤੇ ਖਿਮਾ ਨੂੰ ਤਕਰੀਬਨ ਹਰ ਧਰਮ ਵਿੱਚ ਸਲਾਹਿਆ ਗਿਆ, ਇਹਨੂੰ ਰੱਬੀ ਗੁਣ ਵਜੋਂ ਪੇਸ਼ ਕੀਤਾ ਗਿਆ, ਕਿਉਂਕਿ ਹਰ ਮਨੁੱਖ ਜਿਹੜਾ ਉਹ ਰੱਬ ਤੋਂ ਆਪੇ ਗੁਨਾਹ ਦੀ ਮੁਆਫੀ ਚਾਹੁੰਦਾ, ਪਰ ਜਦੋਂ ਆਪ ਉਹਨੂੰ ਮੁਆਫ ਕਰਨ ਵਾਲਾ ਉਹਨੂੰ ਮੌਕਾ ਬਣਦਾ, ਐਸੀ ਪ੍ਰਸਥਿਤੀ ਬਣਦੀ ਆ, ਤਾਂ ਉਹ ਥੋੜ੍ਹੀ ਕਿਤੇ ਦੂਜਿਆਂ ਨੂੰ ਮੁਆਫ ਨਹੀਂ ਕਰਦਾ। ਤੇ ਜਦੋਂ ਅਸੀਂ ਮੁਆਫ ਕਰਦੇ ਹਾਂ ਤਾਂ ਇਹ ਆਤਮਿਕ ਤੌਰ ਤੇ ਸਾਨੂੰ ਇਹ ਲਾਭ ਪਹੁੰਚਦਾ ਕਿ ਅਸੀਂ ਰੱਬ ਦੇ ਨੇੜੇ ਹੋਣ ਦਾ ਨਿੱਘ ਮਾਣਦੇ ਹਾਂ, ਕਿਉਂਕਿ ਮੁਆਫੀ ਰੱਬ ਦੇ ਗੁਣਾਂ ਦੇ ਰੂਪ ਵਿੱਚ ਇਹ ਇਸ ਰੂਪ ਵਿੱਚ ਜ਼ਾਹਰ ਹੁੰਦੀ ਆ, ਜਿਹੜੇ ਕਿ ਸਾਨੂੰ ਉਹਦੇ ਨੇੜਤਾ ਦਾ ਨਿੱਘ ਮਾਣਨ ਵਿੱਚ ਸਹਾਇਕ ਹੁੰਦੀ ਆ।
ਚੋਂ ਆ ਰਿਹਾ। ਠੀਕ ਹੈ
ਇਹ ਜਿਹੜੀ ਦੇਖੋ ਜਿਹੜਾ ਜਿਹੜੀ ਖਿਮਾ ਹੈਗੀ ਆ ਜਾਂ ਮੁਆਫ ਕਰਨਾ, ਇਹ ਅਪਰਾਧ ਨੂੰ ਮਾਫ ਕਰਨ ਬਾਰੇ ਨਹੀਂ, ਬਲਕਿ ਇਸ ਨੂੰ ਕਿਸੇ ਵਿਅਕਤੀ, ਅਜਿਹੇ ਵਿਅਕਤੀ, ਅਜਿਹੇ ਸੱਜਣ ਜੋ ਸਮੂਹ ਪ੍ਰਤੀ ਜਿਹੜੀ ਨਾਰਾਜ਼ਗੀ ਜਾਂ ਬਦਲੇ ਦੀਆਂ ਭਾਵਨਾ ਹੈਗੀਆਂ, ਉਹਨਾਂ ਨੂੰ ਛੱਡਣ ਲਈ ਇੱਕ ਸੁਚੇਤ ਫੈਸਲਾ ਹੁੰਦਾ, ਜਿਹਦੇ ਕਾਰਨ ਅਸੀਂ ਬੇਚੈਨ ਹੁੰਦੇ ਹਾਂ, ਸਾਡਾ ਮਨ ਅਸ਼ਾਂਤ ਹੁੰਦਾ, ਅਸੀਂ ਸਭ ਕੁਝ ਹੁੰਦਿਆਂ ਸੁਣਦਿਆਂ ਵੀ ਅਸੀਂ ਚੈਨ ਦੀ ਨੀਂਦ ਨਹੀਂ ਸੌਂ ਸਕਦੇ।
ਠੀਕ ਹੈ।
ਤੇ ਜਦੋਂ ਅਸੀਂ
ਸੋ ਇਹਨੂੰ ਮੇਨ ਕਹੀਏ ਕਿ ਇਹ ਇੱਕ ਮਨੋਵਿਗਿਆਨਿਕ ਪ੍ਰੈਸ਼ਰ ਹੈਗੀ ਕਿ ਉਹਦਾ ਪ੍ਰੈਸ਼ਰ ਮਨੋਮਤ ਤੁਹਾਡੇ ਮਨ ਤੇ ਇੰਨਾ ਪ੍ਰੈਸ਼ਰ ਬਣਿਆ ਰਹਿੰਦਾ।
ਜਾਂ ਮਨੋਵਿਗਿਆਨਕ ਪੱਖ ਵੀ, ਜੀ ਬਿਲਕੁਲ
ਇਹੀ ਸਾਰੀ ਗੱਲ ਨੂੰ ਅਸੀਂ ਹਾਈਲਾਈਟ ਕਰ ਰਹੇ ਹਾਂ, ਮਨੋਵਿਗਿਆਨਿਕ ਦਾ ਪੱਖ ਜਿਹੜਾ, ਕਿਉਂਕਿ ਜਦੋਂ ਸਾਡੇ ਮਾਈਂਡ ਵਿੱਚ ਕੋਈ ਚੀਜ਼ ਐਵੇਂ ਫਿਰਦੀ ਰਹੇਗੀ, ਸਾਡੀ ਮੈਂਟਲ ਹੈਲਥ ਦੀ ਵੀ ਪ੍ਰੋਬਲਮ ਆਏਗੀ।
ਸੋ ਇਹ ਮਨੋਵਿਗਿਆਨਿਕ ਜਦੋਂ ਅਸੀਂ ਕਿਸੇ ਨੂੰ ਮਾਫ ਕਰਦੇ ਹਾਂ, ਉਹ ਜਿਹੜਾ ਸਾਡੀਆਂ ਇਮੋਸ਼ਨਸ ਹੈ ਉਹ ਰਿਲੀਜ਼ ਹੋ ਜਾਂਦੀਆਂ। ਹਾਂਜੀ,
ਹਾਂ, ਦੇਖੋ ਸਾਡੇ ਜਦੋਂ, ਕਿਉਂਕਿ ਜਦੋਂ ਖਿਮਾ ਨਹੀਂ ਕਰਦੇ, ਬਦਲੇ ਦੀ ਭਾਵਨਾ ਹੁੰਦੀ ਆ, ਤੋ ਜਿਹੜੀ ਬਦਲੇ ਦੀ ਭਾਵਨਾ ਨਾਲ ਜਿਹੜਾ ਕੀ ਆ, ਜਦੋਂ ਖਿਮਾ ਕਰ ਦਿੰਦੇ ਆ ਤਾਂ ਭਾਵਨਾਤਮਕ ਤੌਰ ਤੇ ਜਿਹੜਾ ਇਹ ਅਸੀਂ ਤੰਦਰੁਸਤ ਹੁੰਦੇ ਆ, ਅਰੋਗ ਹੁੰਦੇ ਆ, ਅਸੀਂ ਇੱਕ ਠੀਕ ਦਿਸ਼ਾ ਵੱਲ ਜਿਹੜਾ ਉਹ ਕਦਮ ਪੁੱਟਣ ਲੱਗ ਪੈਂਦੇ ਆ।
ਠੀਕ
ਜਦੋਂ ਸਾਡੇ ਅੰਦਰ ਖਿਮਾ ਵਾਲਾ ਇਹ ਗੁਣ ਨਹੀਂ ਹੁੰਦਾ ਤਾਂ ਅਸੀਂ ਠੀਕ ਤਰ੍ਹਾਂ ਨਾਲ ਜਿਹੜੀ ਉਹ ਜੱਜਮੈਂਟ ਵੀ ਨਹੀਂ ਕਰ ਸਕਦੇ, ਨਿਰਣਾ ਵੀ ਨਹੀਂ ਕਰ ਸਕਦੇ।
ਰਾਈਟ। ਹੂੰ
ਅਸੀਂ ਉਸ ਮਨੁੱਖ ਜਾਂ ਉਸ ਨਾਲ ਜੁੜੀ ਹੋਈ ਜਿਹੜੀਆਂ ਗੱਲਾਂ ਜਾਂ ਸ਼ਖਸੀਅਤਾਂ, ਜੋ ਸੰਬੰਧਿਤ ਘਟਨਾਵਾਂ, ਅਸੀਂ ਉਹਨਾਂ ਨਾਲ ਵੀ ਨਿਆਂ ਨਹੀਂ ਕਰ ਪਾਉਂਦੇ। ਸਾਡੇ ਅਸੀਂ ਪੱਖਪਾਤ ਜਿਹੜਾ ਉਹਦੇ ਧਾਰਨੀ ਬਣ ਜਾਂਦੇ ਹਾਂ। ਫਿਰ ਦੇਖੋ, ਇਹਦੇ ਨਾਲ ਇੰਨਾ ਹੀ ਨਹੀਂ, ਸਾਡੇ ਦਾ ਮਾਨਸਿਕ ਤੇ ਸਰੀਰਕ ਜਿਹੜੀ ਸਿਹਤ ਆ, ਇਹਦੇ ਵਿੱਚ ਵੀ ਸੁਧਾਰ ਹੁੰਦਾ। ਸਾਨੂੰ ਆਪਣੇ ਤੌਰ ਤੇ, ਜਿਵੇਂ ਪਹਿਲਾਂ ਆਪਾਂ ਗੱਲ ਕਰ ਚੁੱਕੇ ਹਾਂ ਕਿ ਜਦੋਂ ਅਸੀਂ ਕਿਸੇ ਨੂੰ ਮੁਆਫ ਕਰ ਦਿੰਦੇ ਹਾਂ ਤਾਂ ਉਹ ਕੇਵਲ ਜਦੋਂ ਮੁਆਫ ਕਰਦੇ ਹਾਂ ਉਹਨੂੰ ਹੀ ਲਾਭ ਨੂੰ ਪਹੁੰਚੂ ਨਾ ਪਹੁੰਚੂ ਤਾਂ ਅਗਲੀ ਗੱਲ ਆ, ਪਰ ਸਾਨੂੰ ਜਿਹੜਾ ਉਹ ਜਿਹੜਾ ਲਾਭ ਪੁੱਜਦਾ, ਉਹ ਅਸਾਂ ਅਸੀਂ ਫਿਲਹਾਲ ਜਿਹੜੀ ਉਹਦੀ ਗੱਲ ਕਰ ਰਹੇ ਹਾਂ ਕਿ ਇਹਦੇ ਨਾਲ ਕੀ ਆ ਕਿ ਸਾਡਾ ਜਿਹੜਾ ਉਹ ਸਾਡੇ ਅੰਦਰ ਤਣਾਅ ਸੀਗਾ, ਚਿੰਤਾ ਸੀਗੀ, ਉਹ ਵੀ ਘਟ ਜਾਂਦੀ ਆ।
ਹਾਂਜੀ, ਹਾਂ, ਸਾਨੂੰ ਜਿਹੜਾ ਉਹ ਤਾਂ ਪਹੁੰਚ ਗਿਆ।
ਜਦੋਂ ਅਸੀਂ ਗੁੱਸੇ ਨੂੰ, ਕ੍ਰੋਧ ਨੂੰ, ਬਦਲੇ ਦੀ ਭਾਵਨਾ ਨੂੰ ਅਸੀਂ ਫੜੀ ਰੱਖਦੇ ਹਾਂ ਤਾਂ ਉਹਦੇ ਨਾਲ ਕੀ ਆ, ਸਾਡੇ ਅੰਦਰ ਇੱਕ ਤਣਾਅ ਪੈਦਾ ਹੁੰਦਾ ਜੋ ਸਮੇਂ ਨਾਲ ਸਾਡੀ ਜਿਹੜੀ ਸਿਹਤ ਆ ਉਹਨੂੰ ਪ੍ਰਭਾਵਿਤ ਕਰਦਾ, ਕਿਉਂਕਿ ਗੁੱਸਾ ਆਪਣੇ ਆਪ ਜਿਹੜਾ ਉਹ ਸਾਡੇ ਕਈ ਤਰ੍ਹਾਂ ਦੇ ਮਨੋਰੋਗ ਪੈਦਾ ਕਰਦਾ, ਸਾਨੂੰ ਮਾਨਸਿਕ ਤੌਰ ਤੇ ਵੀ, ਸਰੀਰਕ ਤੌਰ ਤੇ ਵੀ ਸਾਨੂੰ ਜਿਹੜਾ ਉਹ ਨੁਕਸਾਨ ਪਹੁੰਚਾਉਂਦਾ। ਇਹ ਤੋਂ ਇਲਾਵਾ ਸਾਡਾ ਜਿਹੜਾ ਜੇ ਅਸੀਂ ਮੁਆਫ ਨਹੀਂ ਕਰਦੇ ਤਾਂ ਸਾਨੂੰ ਕਈ ਤਰ੍ਹਾਂ ਦੀ ਸਰੀਰਕ ਪ੍ਰੋਬਲਮ, ਸਮੱਸਿਆ ਵੀ ਆਉਂਦੀਆਂ।
ਹੂੰ
ਪਰ ਜਦੋਂ ਅਸੀਂ ਮੁਆਫ ਕਰ ਦਿੰਦੇ ਹਾਂ ਤਾਂ ਇਹਦੇ ਨਾਲ ਸਾਨੂੰ ਜੇ ਦਿਲ ਦੀਆਂ ਬਿਮਾਰੀਆਂ, ਜਿਹੜੇ ਖੋਜੀ ਹੈ ਜਿਨ੍ਹਾਂ ਨੇ ਬੜੀ ਡੀਪਲੀ ਸਟੱਡੀ ਕੀਤੀ ਆ, ਉਹਨਾਂ ਦਾ ਐਸਾ ਮੰਨਣਾ ਕਿ ਐਸੇ ਮਨੁੱਖਾਂ ਨੂੰ ਦਿਲ ਦੀਆਂ ਬਿਮਾਰੀਆਂ ਤੋਂ ਵੀ ਕਾਫੀ ਹੱਦ ਤੱਕ ਰਾਹਤ ਮਿਲਦੀ ਆ। ਇਸ ਤੋਂ ਇਲਾਵਾ ਬਲੱਡ ਪ੍ਰੈਸ਼ਰ ਵਗੈਰਾ ਜਿਹੜਾ ਇਹਦੇ ਵਿੱਚ ਵੀ ਉਹਨੂੰ ਜਿਹੜਾ ਉਹ
ਨੈਚੁਰਲੀ ਉਹ ਟੈਨਸ਼ਨ ਨਾਲ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ।
ਹਾਂਜੀ ਅਮ ਸਰੀਰਕ ਤੌਰ ਤੇ ਵੀ ਜਿਹੜਾ ਉਹ ਲਾਭ ਪਹੁੰਚਦਾ। ਈਵਨ ਸਾਡਾ ਜਿਹੜਾ ਇਮਿਊਨ ਸਿਸਟਮ ਆ, ਜਦੋਂ ਅਸੀਂ ਕਿਸੇ ਨੂੰ ਖਿਮਾ ਕਰ ਦਿੰਦੇ ਆ ਤਾਂ ਸਾਡਾ ਇਮਿਊਨ ਸਿਸਟਮ ਜਿਹੜਾ ਇਹ ਵੀ ਮਜ਼ਬੂਤ ਹੁੰਦਾ। ਮਤਲਬ ਇਹ ਜਿਹੜੇ ਲੋਕ ਜਿਹੜੇ ਜੇ ਕਿ ਧਾਰਮਿਕ ਲੋਕ ਨਹੀਂ ਗੇ, ਜਿਨ੍ਹਾਂ ਨੇ ਸਟੱਡੀ ਕੀਤੀ ਆ, ਇਹ ਉਹ ਨਹੀਂ ਕੋਈ ਵੀ ਧਾਰਮਿਕ ਉਹਨਾਂ ਧਾਰਮਿਕ ਵਾਕਿਆ ਆਇਆ, ਤੇ ਜਨਰਲ ਗੱਲ ਕੀਤੀ ਹੋਈ ਆ।
ਹਾਂਜੀ,
ਅਸੀਂ ਧਾਰਮਿਕ ਤੌਰ ਤੇ ਗੱਲ ਕਰਾਂਗੇ, ਪਰ ਫਿਲਹਾਲ ਅਸੀਂ ਜਿਹੜੀ ਆਮ ਲੋਕਾਂ ਦੀ ਧਾਰਨਾ ਜਿਹੜੀ ਆ, ਇਹ ਮਨੋਵਿਗਿਆਨ ਦੀ ਗੱਲ ਕਰ ਲਓ, ਮਨੋਵਿਗਿਆਨੀ ਜਿਹੜੇ ਇਸ ਸਿਸਟਮ ਨੂੰ ਬੜੀ ਚੰਗੀ ਦ੍ਰਿੜ ਕਰਾਉਂਦੇ ਆ।
ਫਿਰ ਕਰਦੇ।
ਉਹ ਜਦੋਂ ਅਸੀਂ ਕਿਉਂਕਿ ਜਦੋਂ ਅਸੀਂ ਖਿਮਾ ਨਹੀਂ ਕਰਦੇ ਤਾਂ ਸਾਡੇ ਸੁਭਾਵਿਕ ਆ ਉਸ ਪ੍ਰਤੀ ਗੁੱਸਾ ਹੁੰਦਾ, ਜਿਹਨੇ ਸਾਡੇ ਨਾਲ ਵਧੀਕੀ ਕੀਤੀ ਹੁੰਦੀ ਆ। ਔਰ ਗੁੱਸਾ ਜਿਹੜਾ ਉਹ ਮਨੁੱਖ ਦੇ ਸਰੀਰ ਨੂੰ ਇੱਕ ਪੱਖੋਂ ਨੂੰ ਕਈ ਤਰ੍ਹਾਂ ਤੋਂ ਮਾਨਸਿਕ ਤੌਰ ਤੇ ਵੀ ਉਹਨੂੰ ਜਿਹੜਾ ਪ੍ਰਭਾਵਿਤ ਕਰਦਾ, ਸਰੀਰਕ ਤੌਰ ਤੇ ਵੀ ਕਰਦਾ, ਫਿਜ਼ੀਕਲੀ ਵੀ ਕਰਦਾ, ਮੈਂਟਲੀ ਵੀ ਕਰਦਾ।
ਠੀਕ,
ਔਰ ਗੁਰਬਾਣੀ ਵੀ ਜਦੋਂ ਆਖਿਆ ਕਿ ਉਹਨਾਂ ਜਿਹੜਾ ਪਾਸ ਦੁਆਸ ਨਾ ਭਿੱਟੀਐ ਤਿਨ ਅੰਤਰ ਕ੍ਰੋਧ ਚੰਡਾਲ, ਇਹਨੂੰ ਗੁਰਬਾਣੀ ਚੰਡਾਲ ਆਖਿਆ ਹੋਇਆ ਕਿ ਜਿਨ੍ਹਾਂ ਅੰਦਰ ਇਹ ਕ੍ਰੋਧ ਚੰਡਾਲ ਬੈਠਾ ਹੋਇਆ, ਉਹਨਾਂ ਦੇ ਆਸ ਪਾਸ ਨਾ ਬੈਠੀਏ, ਭਾਵ ਉਹਨਾਂ ਤੋਂ ਦੂਰੀ ਬਣਾਈ ਰੱਖੀਏ। ਜਦੋਂ ਅਸੀਂ ਬਹੁਤ ਕ੍ਰੋਧ ਵਿੱਚ ਹੁੰਦੇ ਹਾਂ ਤਾਂ ਸਾਡੇ ਸਰੀਰ ਨੂੰ ਨਾਰਮਲ ਹਾਲਤ ਵਿੱਚ ਆਉਣ ਦਾ ਸਿਸਟਮ ਦਾ ਢਾਂਚਾ ਜਿਹੜਾ, ਤਾਂ ਕਈ ਵਾਰ ਜਿਹੜਾ ਉਹ ਇੱਕ ਤੋਂ ਵੱਧ ਦਿਨ ਵੀ ਲੱਗ ਜਾਂਦੇ ਆ, ਕਈ ਕਈ ਘੰਟੇ ਲੱਗਦੇ ਆ ਮੁੜ ਕੇ ਸਰੀਰ ਨੂੰ ਉਸ ਨਾਰਮਲ ਹਾਲਤ ਵਿੱਚ ਆਉਣ ਲਈ। ਤੋ ਸਾਨੂੰ ਜਿਹੜਾ ਫਿਜ਼ੀਕਲੀ, ਮੈਂਟਲੀ ਜਿਹੜਾ ਇਹ ਲਾਭ ਹੁੰਦੇ ਆ, ਔਰ ਇਸ ਤੋਂ ਇਲਾਵਾ ਸਾਡੇ ਅੰਦਰ ਜਿਹੜਾ ਵਿਸ਼ਵਾਸ ਆ, ਹਮਦਰਦੀ, ਇਹ ਜਿਹੜੇ ਦੈਵੀ ਗੁਣ ਆ, ਇਹ ਗੁਣ ਵੀ ਸਾਡੇ ਅੰਦਰ ਪੈਦਾ ਹੁੰਦੇ ਆ। ਜਦੋਂ ਅਸੀਂ ਕਿਸੇ ਨੂੰ ਮੁਆਫ ਕਰ ਦਿੰਦੇ ਆ, ਖਿਮਾ ਕਰਦੇ ਆ, ਤਾਂ ਇਹ ਵੀ ਸਾਡੇ ਅੰਦਰ ਇਹ ਜਿਹੜੇ ਜਜ਼ਬੇ ਆ, ਦੈਵੀ ਗੁਣ ਆ, ਇਹ ਗੁਣ ਪੈਦਾ ਹੁੰਦੇ ਆ।
ਹਾਂਜੀ, ਉਤਪੰਨ, ਠੀਕ ਹੈ,
ਫਿਰ ਜਿਹੜਾ ਖਿਮਾ ਕਰਨ ਨਾਲ ਫਿਰ ਜਿਹੜਾ ਟਕਰਾਅ ਵਾਲੀ ਸਿਚੁਏਸ਼ਨ ਆ, ਸਥਿਤੀ ਆ, ਇਹਦੇ ਵਿੱਚ ਵੀ ਜਿਹੜਾ ਇਹ ਢਲਦੀ ਆ ਔਰ ਸਾਡਾ ਰਿਸ਼ਤਾ ਜਿਹੜਾ ਉਹ ਮਜ਼ਬੂਤ ਹੁੰਦਾ। ਜਿਹੜਾ ਇਹ ਵੀ ਇੱਕ ਆ। ਫਿਰ ਜਿਹੜੇ ਮੇਲ ਮਿਲਾਪ ਨੂੰ ਵੀ ਉਤਸ਼ਾਹਿਤ ਕਰਦੀ ਆ। ਜਦੋਂ ਕਿਸੇ ਨੂੰ ਖਿਮਾ ਕਰਦੇ ਆ ਤਾਂ ਸਾਡਾ ਜਿਹੜਾ ਇਹ ਗੁਣ ਆ, ਇਹ ਇਸ ਚੀਜ਼ ਨੂੰ ਵੀ ਜਿਹੜਾ ਉਤਸ਼ਾਹਿਤ ਕਰਦਾ।
ਠੀਕ,
ਫਿਰ ਦੇਖੋ ਜਿਹੜਾ ਇਹ ਨਿੱਜੀ ਵਿਕਾਸ ਅਤੇ ਜੋ ਸਵੈ ਦਇਆ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਵੀ ਇਹ ਬਹੁਤ ਵੱਡਾ ਪਾਰਟ ਅਦਾ ਕਰਦਾ। ਫਿਰ ਸਾਡੇ ਅੰਦਰ ਜਿਹੜੀ ਆ ਦੂਜੇ ਨੂੰ ਮਾਫ ਕਰਨ ਦੀ ਜਿਹੜੀ ਭਾਵਨਾਤਮਕ ਜਾਗਰੂਕਤਾ ਹੈਗੀ ਆ ਅਤੇ ਸਵੈ ਨਿਯਮ ਦੇ ਪੱਧਰ ਦੀ ਜਿਹੜੀ ਲੋੜ ਹੁੰਦੀ ਆ, ਉਹਨੂੰ ਵੀ ਜਿਹੜੀ ਆ ਜਦੋਂ ਅਸੀਂ ਕਿਸੇ ਨੂੰ ਖਿਮਾ ਕਰ ਦਿੰਦੇ ਆ ਤੇ ਉਹਨੂੰ ਵੀ ਪੂਰਿਆਂ ਕਰਦੀ ਆ।
ਪੂਰੀਆਂ ਕਰਦੀ ਹੈ, ਠੀਕ ਹੈ,
ਸਾਡੇ ਅੰਦਰ ਇੱਕ ਹਮਦਰਦੀ ਵਾਲਾ ਜਜ਼ਬਾ ਜਿਹੜਾ ਉਹ ਪੈਦਾ ਕਰਦੀ ਆ, ਕਿਉਂਕਿ ਖਿਮਾ ਨਾਲ ਦਇਆ ਦਾ ਆ ਜਾਣਾ ਸੁਭਾਵਿਕ ਆ, ਇੱਕ ਦੂਜੇ ਨੂੰ ਨਿਖੇੜਿਆ ਨਹੀਂ ਜਾ ਸਕਦਾ।
ਬਿਲਕੁਲ ਰਿਲੇਟਡ ਹੈ।
ਤੋ ਇਹਦੇ ਨਾਲ ਕੀ ਹੈ ਕਿ ਸਾਡੇ ਹਮਦਰਦੀ ਵਾਲਾ ਜਜ਼ਬਾ ਇਹ ਪੈਦਾ ਹੁੰਦਾ। ਉਹ ਫਿਰ ਇਸ ਤੋਂ ਇਲਾਵਾ ਦੇਖੋ ਕਿ ਜਿਹੜੀ ਇਹ ਹਮਦਰਦੀ ਆ, ਸਾਨੂੰ ਸ਼ੁਕਰਗੁਜ਼ਾਰੀ ਦੀਆਂ ਭਾਵਨਾਵਾਂ ਨੂੰ ਵੀ ਸਾਡੇ ਅੰਦਰ ਵਧਾਉਂਦੀ ਆ। ਸਾਡੇ ਅੰਦਰ ਇਹ ਜਿਹੜੀਆਂ ਭਾਵਨਾਵਾਂ ਇਹ ਉਜਾਗਰ ਹੁੰਦੀਆਂ। ਔਰ ਜਦੋਂ ਅਸੀਂ ਕਿਸੇ ਨੂੰ ਖਿਮਾ ਕਰ ਦਿੰਦੇ ਆ ਤਾਂ ਸਾਨੂੰ ਇੱਕ ਖੁਸ਼ੀ ਮਿਲਦੀ ਆ, ਜਿਹੜੀ ਖੁਸ਼ੀ ਖਰੀਦੀ ਨਹੀਂ ਜਾ ਸਕਦੀ। ਇਹ ਚੀਜ਼ ਪ੍ਰੈਕਟੀਕਲੀ ਇੱਕ ਚੀਜ਼, ਇਹ ਆਪਾਂ ਜੇ ਕਿਸੇ ਨੇ, ਜੇ ਸਾਡੇ ਦਰਸ਼ਕ ਵੀ ਆ, ਜੇ ਉਹ ਆਪਣੇ ਅੰਦਰ ਝਾਤੀ ਮਾਰਨ ਦੇਖਣ, ਜਦੋਂ ਕਿਸੇ ਨੇ ਖਿਮਾ ਕੀਤਾ ਹੋਊਗਾ ਤਾਂ ਉਹ ਖਿਮਾ ਕਰਨ ਜੇ ਉਹਨਾਂ ਨੂੰ ਖੁਸ਼ੀ ਮਿਲੀ ਹੋਊਗੀ, ਉਹ ਖੁਸ਼ੀ ਖਰੀਦੀ ਨਹੀਂ ਜਾ ਸਕਦੀ, ਆਪਾਂ ਉਹਨੂੰ ਬਾਜ਼ਾਰੋਂ ਮੁੱਲ ਨਹੀਂ ਲੈ ਸਕਦੇ। ਤੇ ਇਹਦੇ ਦਾ ਫਿਰ ਬਹੁਤ ਸਾਰੇ ਜਿਹੜੇ ਆ ਉਹ ਮਨੋਵਿਗਿਆਨਕ ਪੱਖ ਜੁੜੇ ਹੋਏ ਆ, ਸਾਡੀ ਸਿਹਤ ਨਾਲ ਜੁੜੇ ਹੋਏ ਆ, ਸਾਡੇ ਸੁਭਾਅ ਨਾਲ ਜੁੜੇ ਆ, ਸਮਾਜ ਨਾਲ ਜੁੜੇ ਹੋਏ ਆ, ਸਾਡੇ ਰਿਸ਼ਤੇ ਨਾਲ ਜੁੜੇ ਹੋਏ ਆ, ਕਿ ਜਿਹਦੇ ਵਿੱਚ ਲਾਭ ਹੀ ਲਾਭ ਆ। ਉਹ ਸਭ ਤੋਂ ਲਾਭ ਵੱਡਾ ਲਾਭ ਜਿਹੜਾ ਸਾਨੂੰ ਆਪਣੇ ਆਪ ਨੂੰ ਹੁੰਦਾ।
ਦੂਜੇ ਨੂੰ ਜਿਹੜਾ ਆਪਾਂ ਪਹਿਲਾਂ ਗੱਲ ਕੀਤੀ ਆ, ਉਹ ਤਾਂ ਸੈਕੰਡਰੀ ਆ, ਉਹ ਦੂਜਾ ਉਹ, ਪਰ ਜਿਹੜਾ ਸਭ ਤੋਂ ਪਹਿਲਾਂ ਸਾਨੂੰ ਆਪਣੇ ਆਪ ਨੂੰ ਹੁੰਦਾ, ਜਿਹੜਾ ਕਿ ਅਸੀਂ ਉਹ ਜਿਹੜਾ ਬੋਝ ਚੁੱਕੀ ਢੋਈ ਫਿਰਦੇ ਹਾਂ, ਉਸ ਬੋਝ ਨੂੰ ਸੁੱਟਣ ਵਿੱਚ ਕਾਮਯਾਬ ਹੁੰਦੇ ਹਾਂ ਔਰ ਉਹ ਸੁੱਟਣ ਨਾਲ, ਇਸ ਕਾਮਯਾਬੀ ਨਾਲ ਸਾਨੂੰ ਇੱਕ ਰਾਹਤ ਮਿਲਦੀ ਆ, ਸ਼ਾਂਤੀ ਮਿਲਦੀ ਆ।
ਹੂੰ। ਹਾਂ, ਉਹ ਤਾਂ ਦੂਜੇ ਨੂੰ, ਪਹਿਲੇ ਮੈਨੂੰ ਆਪਣੇ ਆਪ ਤੇ।
ਅਸੀਂ ਜਿਹੜਾ ਭਵਿੱਖ ਆ, ਉਹ ਭਵਿੱਖ ਨੂੰ ਸਵਾਰਨ ਵੱਲ ਕਦਮ ਪੁੱਟਦੇ ਹਾਂ, ਉਸਾਰੂ ਕਦਮ ਪੁੱਟਦੇ ਹਾਂ।
ਠੀਕ।
ਜੀ।
ਨਹੀਂ, ਤੁਸੀਂ ਬੜੀ ਵਧੀਆ ਤਰੀਕੇ, ਮੈਂ ਅਗਲੇ ਟੌਪਿਕ ਜਾਣ ਤੋਂ ਪਹਿਲਾਂ ਮੈਂ ਕਿਹਾ ਅਸੀਂ ਇੱਥੇ ਵਿਸ਼ਰਾਮ ਦਿਆਂਗੇ ਇਸ ਵੀਡੀਓ ਨੂੰ। ਤੁਸੀਂ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਕਿਸ ਤਰੀਕੇ ਨਾਲ ਮਾਫੀ ਕੀ ਹੈ, ਅਸੀਂ ਜਿਹੜਾ ਦੇ ਰਿਹਾ ਉਹਨੂੰ ਕੀ ਫਾਇਦੇ ਹੁੰਦੇ ਆ, ਉਹਦੀ ਈਵਨ ਸਭ ਤੋਂ ਵੱਡੀ ਇੰਪੋਰਟੈਂਟ ਗੱਲ ਤਾਂ ਹੈਲਥ ਹੈ, ਉਹਦੀ ਮੈਂਟਲ ਹੈਲਥ, ਮਨੋਵਿਗਿਆਨਿਕ ਜਿਹੜੀ ਹੈਲਥ ਦਿਸ਼ਾ ਉਹ ਕਿੱਦਾਂ ਇੰਪਰੂਵ ਕਰਦੀ ਹੈ। ਮਨੋਵਿਗਿਆਨ ਨਾਲ ਬਿਲਕੁਲ ਠੀਕ ਆਉਂਦਾ ਕਿ ਸਾਡੇ ਬਲੱਡ ਪ੍ਰੈਸ਼ਰ ਹਾਈ ਹੋ ਜਾਂਦੇ ਆ। ਅਸੀਂ ਆਮ ਦੇਖੀਏ ਕਿ ਜਦੋਂ ਅਸੀਂ ਗੁੱਸੇ 'ਚ ਹੁੰਦੇ ਹਾਂ, ਕਿਸੇ ਦੇ ਬਾਰੇ ਹੁੰਦੇ ਆ, ਤੇ ਸਾਡਾ ਬਲੱਡ ਪ੍ਰੈਸ਼ਰ, ਸਾਡੇ ਜਿਹੜੇ ਅੰਦਰ ਦੇ ਕਰੈਕਟਰ ਫਿਜ਼ੀਕਲ ਕਰੈਕਟਰਿਸਟਿਕਸ ਆ, ਉਹ ਵੀ ਕਿੱਦਾਂ ਬਦਲਦੇ ਰਹਿੰਦੇ ਆ। ਸੋ ਇਸ ਪਾਸਿਓਂ ਮਾਫੀ ਦੇਣ ਨਾਲ ਸਾਨੂੰ ਫਾਇਦਾ ਹੀ ਫਾਇਦਾ ਤੇ ਕੋਈ ਨੁਕਸਾਨ ਨਹੀਂ ਹੈ। ਔਰ ਦੂਜੀ ਗੱਲ, ਵੈਸੇ ਅਗਲੇ ਪੱਖ 'ਚ ਅਸੀਂ ਚੱਲਾਂਗੇ, ਕਿਉਂਕਿ ਅਸੀਂ ਪ੍ਰੈਜ਼ੈਂਟ ਐਂਡ ਫਿਊਚਰ ਵਿੱਚ ਹੀ ਜੀਣਾ, ਪਾਸਟ ਤਾਂ ਅਸੀਂ ਜੀਣਾ ਹੀ ਨਹੀਂ। ਤੇ ਜਦੋਂ ਅਸੀਂ ਕਿਸੇ ਨੂੰ ਮਾਫ ਕਰਦੇ ਹਾਂ, ਅਸੀਂ ਪਾਸਟ ਇੰਸੀਡੈਂਟ ਨੂੰ ਭੁੱਲਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਹਨਾਂ ਆਸਪੈਕਟਸ ਨਾਲ ਅਸੀਂ ਇੱਥੇ ਸੰਕੋਚਦੇ ਹਾਂ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ thanks, ਤੁਸੀਂ ਬੜੇ ਵਧੀਆ ਤਰੀਕੇ ਨਾਲ ਇਹ ਸਾਰਾ ਸਮਝਾਇਆ। ਸੋ ਸਾਰੇ ਸਰੋਤਿਆਂ ਨੂੰ ਬੇਨਤੀ ਹੈ, ਦੇਖਿਆ ਕਰੋ, ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਭਾਈ ਸਾਹਿਬ, ਤੁਹਾਨੂੰ ਵੀ, ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।